ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ ਨਿਹਕਲੰਕ ਧਰਮ ਕਲਕੀ ਅਵਤਾਰ ਚੌਵੀਸਾ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਸਤਾਈ ਮਾਘ ਦਾ ਦਿਵਸ ਹੈ। ਸਾਹਿਬ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਸਰਦਾਰ ਭਾਨ ਸਿੰਘ ਜੀ ਨੇ ਦੱਸਿਆ ਕਿ ਦੁਨੀਆ ਨੂੰ ਧਰਮ ਗ੍ਰੰਥਾਂ ਵਿੱਚੋਂ ਤੁਹਾਡੇ ਨਾਲੋਂ ਸ਼ਾਇਦ ਕਈ ਨਿਸ਼ਾਨੀਆਂ ਜ਼ਿਆਦਾ ਪਤਾ ਹੋਣ, ਤੁਸੀਂ ਸਨਮੁਖ ਦਰਸ ਕੀਤੇ ਹਨ ਉਸ ਪੂਰਨ ਪਰਮੇਸ਼ਵਰ ਦੇ, ਕਿ ਜੇ ਦੁਨੀਆ ਟ੍ਰੇਨ ਵਿੱਚ ਬੈਠਿਆਂ ਨੂੰ ਦੱਸਦੀ ਹੈ ਤੇ ਤੁਸੀਂ ਕਿਉਂ ਨਹੀਂ ਦੱਸ ਸਕਦੇ ਦੁਨੀਆ ਵਾਲਿਆਂ ਨੂੰ ਕਿ ਸਾਡਾ ਪਰਮਾਤਮਾ ਆਇਆ ਹੈ? ਪਾਤਸ਼ਾਹ ਕਹਿੰਦੇ ਹਨ, ਜਿਸ ਨੂੰ ਨਾਨਕ ਗੋਬਿੰਦ ਗਾਏ, ਜਿਸ ਨੂੰ ਨਾਨਕ ਗੋਬਿੰਦ ਗਾਏ, ਸੋ ਇਕੱਲਾ ਹਰਿ ਜੂ ਫੇਰਾ ਪਾਈਆ, ਸੋ ਇਕੱਲਾ ਹਰਿ ਜੂ ਫੇਰਾ ਪਾਈਆ। ਜਿਸ ਨੂੰ ਪੇਖ ਨਾਨਕ ਚੜ੍ਹਿਆ ਰੰਗ, ਉਸ ਨੂੰ ਵੇਖ ਕੇ ਨਾਨਕ ਪਾਤਸ਼ਾਹ ਨੂੰ ਰੰਗ ਚੜ੍ਹ ਗਿਆ। ਚਾਰ ਉਦਾਸੀਆਂ ਕੀਤੀਆਂ ਦੁਨੀਆ ਦੇ ਉੱਤੇ, ਸੰਦੇਸ਼ ਦਿੱਤਾ, ਡੰਕ ਵਜਾਇਆ ਆਪਣੇ ਪੁਰਖ ਅਕਾਲ ਦਾ ਨਾਨਕ ਪਾਤਸ਼ਾਹ ਨੇ। ਜਿਸ ਨੂੰ ਪੇਖ ਨਾਨਕ ਚੜ੍ਹਿਆ ਰੰਗ, ਰੰਗ ਰੰਗੀਲਾ ਆਇਆ ਮਾਹੀਆ। ਜਿਸ ਨੇ ਰਚਨਾ ਰਚਾਈ ਆਦ, ਆਦ ਦੀ ਰਚਨਾ ਰਚਣ ਦਾ ਮਾਲਕ ਹੈ ਉਹ, ਸੋ ਵੇਖਣ ਆਇਆ ਅੰਤ, ਬੇਅੰਤ ਆਪਣਾ ਫੇਰਾ ਪਾਈਆ। ਉਹ ਬੇਅੰਤ ਹੈ ਜਿਸ ਨੂੰ ਗੁਰੂ ਅਵਤਾਰ ਪੈਗੰਬਰ ਬੇਅੰਤ ਬੇਅੰਤ ਕਹਿ ਕੇ ਚਲੇ ਗਏ। ਜਿਸ ਰਚਨਾ ਰਚੀ ਆਦ, ਸੋ ਅੰਤ ਆਪਣਾ ਹੁਕਮ ਮਨਾਈਆ। ਉਹਦਾ ਹੁਕਮ ਹੀ ਚੱਲਣਾ ਹੈ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਦਾ, ਉਹ ਜਿਸ ਨੇ ਸਾਰੀ ਰਚਨਾ ਰਚੀ ਹੈ। ਤੇ ਤੁਹਾਡੇ ਲਈ ਕੀ ਸੰਦੇਸ਼ ਦੇ ਕੇ ਗਿਆ? ਜਾਗੋ ਭਗਤੋ ਜਾਣਾ ਜਾਗ, ਜਾਗੋ ਭਗਤੋ ਜਾਣਾ ਜਾਗ, ਹਰ ਸਾਚਾ ਸੱਚ ਜਣਾਇਂਦਾ। ਉਹ ਸੱਚੇ ਪਾਤਸ਼ਾਹ ਨੇ ਤੁਹਾਨੂੰ ਜਣਾਇਆ, ਜਾਗੋ, ਕਿ ਸੁੱਤੇ ਹੀ ਰਹਿਣਾ? ਜੇ ਹਰ ਬਾਣੀ ਵੀ ਪੜ੍ਹਦੇ ਸੁਣਦੇ ਹੋ ਤਾਂ ਵੀ ਨੀਂਦ ਆਉਂਦੀ ਹੈ, ਬਾਕੀ ਟਾਈਮ ਤਾਂ ਪਤਾ ਨਹੀਂ ਕੀ ਕਰਦੇ ਹੋ। ਜਾਗੋ ਭਗਤੋ ਜਾਣਾ ਜਾਗ, ਹਰ ਸਾਚਾ ਸੱਚ ਜਣਾਇਂਦਾ, ਜਿਸ ਦਾ ਕਰਦੇ ਰਹੇ ਵਿਰਾਗ। ਵਿਰਾਗ ਕਰੋ, ਵਿਰਾਗ, ਉਸ ਨੂੰ ਮਿਲਣ ਲਈ ਤੜਫ ਪੈਦਾ ਹੋ ਜਾਵੇ, ਵਿਰਾਗ। ਜਿਸ ਦਾ ਕਰਦੇ ਰਹੇ ਵਿਰਾਗ, ਸੋ ਵਿਰਾਗੀ ਫੇਰਾ ਪਾਇਂਦਾ। ਜਿਸ ਦਾ ਕਰਦੇ ਰਹੇ ਤਿਆਗ, ਸੋ ਤਿਆਗੀ ਫੇਰਾ ਪਾਇਂਦਾ। ਜਿਸ ਦਾ ਗਾਉਂਦੇ ਰਹੇ ਰਾਗ, ਸੋ ਰਾਗੀ ਢੋਲਾ ਏਕਾ ਗਾਇਂਦਾ। ਉਹ ਰਾਗੀ ਨੇ ਆ ਕੇ ਇੱਕੋ ਢੋਲਾ ਗਾ ਦਿੱਤਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਸ ਦਾ ਗਾਉਂਦੇ ਰਹੇ ਰਾਗ, ਸੋ ਰਾਗੀ ਢੋਲਾ ਏਕਾ ਗਾਇਂਦਾ। ਜਿਸ ਦਾ ਕਰਦੇ ਰਹੇ ਕਾਜ, ਉਸ ਦਾ ਕਾਜ ਆਪਾਂ ਕੀ ਕਰਦੇ ਰਹੇ? ਕਿ ਉਸ ਨੂੰ ਯਾਦ ਕਰਨਾ ਹੀ ਸਾਡਾ ਕੰਮ, ਇਹੀ ਸਾਡਾ ਕਾਜ ਹੈ। ਜਿਸ ਦਾ ਕਰ ਰਚ ਜਿਸ ਦਾ ਰਚਦੇ ਰਹੇ ਕਾਜ, ਸੋ ਤੁਹਾਡਾ ਕਾਜ ਰਚਾਏਦਾ। ਜਿਸ ਦਾ ਅਵਤਾਰ ਗੁਰ ਪੀਰ ਪੈਗੰਬਰ ਸਮਾਜ, ਸੋ ਭਗਤਾਂ ਰਾਹ ਚਲਾਇਂਦਾ। ਗੁਰੂ ਅਵਤਾਰ ਪੈਗੰਬਰ ਦਾ ਸਮਾਜ ਨੇ, ਉਹ ਤੁਹਾਡਾ ਰਾਹ ਚਲਾਉਣ ਲਈ ਆ ਗਿਆ। ਤੁਹਾਨੂੰ ਭਗਤਾਂ ਨੂੰ ਸਾਡੇ ਤੋਂ ਉੱਚੀ ਪਦਵੀ ਦੇ ਦਿੱਤੀ। ਲੱਖ ਚੁਰਾਸੀ ਤੇਰਾ ਚਲੇ ਜਹਾਜ਼, ਸੂਰਾ ਸਰਵੰਗ ਆਪਣੇ ਕੰਧ ਉਠਾਏਂਦਾ। ਜਿਸ ਦੀ ਸ਼ਬਦ ਅਗੰਮੀ ਆਵਾਜ਼, ਬਿਨ ਰਸਨਾ ਜਿਹਵਾ ਗਾਇਂਦਾ, ਸੋ ਤੁਹਾਡੇ ਅੱਗੇ ਨਾਚ ਬੰਸ ਵਾਂਗੀ ਨਟੂਆ ਖੇਲ ਕਰਾਇਂਦਾ। ਤੁਹਾਡੇ ਅੱਗੇ ਆ ਕੇ ਉਸਨੇ ਬੰਸ ਵਾਂਗੀ ਆਪਣਾ ਖੇਲ ਕੀਤਾ, ਬਹੱਤਰ ਬਹੱਤਰ ਘੰਟੇ ਬਾਣੀ ਉਚਾਰੀ ਤੇ ਦੁਨੀਆ ਨੂੰ ਪਤਾ ਨਹੀਂ ਲੱਗਿਆ ਕਿ ਇਹ ਭਗਵਾਨ ਹੈ। ਬੰਸ ਵਾਂਗੀ ਨਟੂਆ ਖੇਲ ਕਰਾਇਂਦਾ, ਬਾਹਰੋਂ ਜਾਣੋ ਨਾ ਮਾਟੀ ਖਾਕ, ਬਾਹਰੋਂ ਜਾਣੋ ਨਾ ਮਾਟੀ ਖਾਕ, ਗੋਬਿੰਦ ਆਪਣਾ ਖੇਲ ਕਰਾਇਂਦਾ। ਅੰਦਰ ਨੂਰ ਅੰਦਰ ਨੂਰ ਪੁਰਖ ਅਬਿਨਾਸ਼, ਜਲਵਾ ਇੱਕੋ ਇੱਕ ਪ੍ਰਗਟਾਇਂਦਾ। ਭਗਤਾਂ ਮਿਲਣ ਆਇਆ ਖਾਸ, ਭਗਤਾਂ ਮਿਲਣ ਆਇਆ ਖਾਸ, ਦੂਜੀ ਖਾਹਸ ਨਾ ਕੋਈ ਵਿਖਾਇਂਦਾ। ਭਗਤਾਂ ਰੱਖੇ ਸਦਾ ਪਾਸ। ਭਗਤਾਂ ਨੂੰ ਜੇ ਮਿਲਣ ਆਇਆ ਹੈ ਤੇ ਭਗਤਾਂ ਨੂੰ ਸਦਾ ਆਪਣੇ ਪਾਸ ਵੀ ਰੱਖਦਾ ਹੈ, ਉਹਨਾਂ ਤੋਂ ਦੂਰ ਨਹੀਂ ਹੁੰਦਾ। ਭਗਤਾਂ ਰੱਖੇ ਸਦਾ ਪਾਸ, ਸਾਚੇ ਘਰ ਬਹਾਇਂਦਾ। ਭਗਤਾਂ ਪੂਰੀ ਕਰੇ ਆਸ, ਭਗਤਾਂ ਪੂਰੀ ਕਰੇ ਆਸ, ਨਿਰਾਸ਼ ਨਜ਼ਰ ਕੋਈ ਨਾ ਆਇਂਦਾ। ਜੇ ਭਗਤ ਹੈ ਤਾਂ ਉਹਦੀ ਆਸ ਵੀ ਉਸਨੇ ਪੂਰੀ ਕਰਨੀ ਹੈ ਭਗਵਾਨ ਨੇ, ਫਿਰ ਭਗਤ ਕਦੇ ਨਿਰਾਸ਼ ਨਹੀਂ ਹੁੰਦਾ। ਭਗਤਾਂ ਦੇਵੇ ਸਾਚਾ ਸਾਥ, ਸਗਲਾ ਸੰਗ ਆਪ ਨਿਭਾਇਂਦਾ। ਏਕ ਓੰਕਾਰ ਲੈਣਾ ਦੇਣਾ ਚੁਕਾਏ ਮਸਤਕ ਮਾਥ, ਪੂਰਬ ਲਹਿਣਾ ਝੋਲੀ ਪਾਇਂਦਾ।
ਭਗਤਾਂ ਦੇਵੇ ਸਾਚਾ ਸਾਥ, ਸਗਲਾ ਸੰਗ ਆਪ ਨਿਭਾਇਂਦਾ। ਏਕ ਓੰਕਾਰਾ ਲਹਿਣਾ, ਏਕ ਓੰਕਾਰ, ਜਿਸ ਨੂੰ ਨਾਨਕ ਪਾਤਸ਼ਾਹ ਨੇ ਇੱਕ ਓੰਕਾਰ ਕਿਹਾ ਹਰ ਬਾਣੀ 'ਚ ਕੀ, ਇੱਕ ਓੰਕਾਰ ਲੈਣਾ ਦੇਣਾ ਚੁਕਾਏ ਮਸਤਕ ਮਾਥ, ਉਹ ਇੱਕ ਓੰਕਾਰ। ਪੂਰਬ ਲਹਿਣਾ ਝੋਲੀ ਪਾਇਂਦਾ, ਭਗਤਾਂ ਪਾਰ ਕਰਾਏ ਆਪਣਾ ਘਾਟ, ਪੱਤਣ ਇੱਕੋ ਡੇਰਾ ਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਸੁਗਾਤ ਇੱਕ ਵਰਤਾਇਂਦਾ। ਤੇ ਨਾਲ ਕੀ ਕਹਿੰਦਾ? ਭਗਤੋ ਜਾਣਾ ਜਾਗ, ਭਗਤੋ ਜਾਗੋ ਜਾਣਾ ਜਾਗ। ਤੇ ਸਾਹਿਬ ਸੱਚੇ ਪਾਤਸ਼ਾਹ ਅੱਗੇ ਕੀ ਕਹਿੰਦੇ ਹਨ? ਭਗਤੋ ਉੱਠੋ ਲਓ ਲੁੱਟ, ਭਗਤੋ ਉੱਠੋ ਲਓ ਲੁੱਟ, ਵੇਲਾ ਵਕਤ ਇੱਕ ਸੁਹਾਇ ਦਾ। ਇਹ ਵੇਲਾ ਫੇਰ ਨਹੀਂ ਮਿਲਣਾ। ਜਿਸ ਨੇ ਗੁਰਅਵਤਾਰ ਪੀਰ ਪੈਗੰਬਰ ਲੋਕ ਮਾਤ ਕੱਢੇ ਕੁੱਟ, ਸਿਰ ਕੋਈ ਥਿਰ ਕੋਇ ਰਹਿਣ ਨਾ ਪਾਏਦਾ। ਜਿਸ ਨੇ ਗੁਰਅਵਤਾਰ ਪੈਗੰਬਰਾਂ ਨੂੰ ਭੇਜਿਆ ਤੇ ਫਿਰ ਵਾਪਸ ਵੀ ਜਦੀ ਬੁਲਾ ਲਿਆ, ਤੇ ਲੋਕ ਮਾਤ ਕੋਈ ਥਿਰ ਨਹੀਂ ਰਿਹਾ। ਤੁਸੀਂ ਤੁਸੀਂ ਮੇਲ ਮਿਲਾਇਆ ਗੋਬਿੰਦ ਸੁਤ, ਪੂਤ ਸਪੂਤਾ ਰੰਗ ਚੜਾਏਦਾ। ਇਸ ਦੇ ਕੋਲੋਂ ਆਪਣਾ ਪਿਛਲਾ ਕੀਤਾ ਲਓ ਪੁੱਛ। ਇਸ ਦੇ ਕੋਲੋਂ ਪੁੱਛੋ ਕਿ ਭਗਵਾਨ ਦੇ ਕੋਲੇ ਬੇਨਤੀ ਕਰੋ, ਪਾਤਸ਼ਾਹ ਜੇ ਅਸੀਂ ਕੋਈ ਗੁਨਾਹ ਕੀਤਾ ਹੈ, ਸਾਡੇ ਪਿਛਲੇ ਲੇਖ ਮਾੜੇ ਨੇ, ਪਰ ਫਿਰ ਵੀ ਅਸੀਂ ਤੇਰੇ ਹਾਂ, ਤੂੰ ਸਾਨੂੰ ਆਪਣਾ ਬਣਾ ਲੈ। ਇਸ ਦੇ ਕੋਲੋਂ ਆਪਣਾ ਪਿਛਲਾ ਕੀਤਾ ਲੋ ਪੁੱਛ, ਜੋ ਸਰਸੇ ਵਿੱਚ ਡਰਾਇਂਦਾ। ਇਸ ਦੇ ਹੱਥ ਸਭ ਕੁਛ ਦੀਨ ਦਿਆਲ ਦਿਆ ਕਮਾਇਂਦਾ। ਭਰ ਜਾਮ ਪਿਆਏ ਘੁੱਟ, ਨਿੱਝਰ ਝਿਰਨਾ ਇੱਕ ਝਰਾਇਂਦਾ। ਬਾਕੀ ਸਭ ਨੂੰ, ਇਹ ਭਗਤਾਂ ਨੂੰ ਇਹ ਨਿੱਝਰ ਝਿਰਨਾ ਅੰਦਰ ਜਾਮ ਪਿਆਉਣਾ, ਬਾਕੀ ਸਭ ਨੂੰ ਖਾਲੀ ਹੱਥ ਵਿਖਾਏ ਠੁੱਠ, ਚਾਰੋਂ ਕੁੰਟ ਹੱਥ ਕਿਸੇ ਨਾ ਆਏਂਦਾ, ਚਾਰੋਂ ਕੁੰਟ ਹੱਥ ਕਿਸੇ ਨਾ ਆਏਂਦਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਆਪ ਵਡਿਆਇਂਦਾ। ਜਨ ਭਗਤਾਂ ਵੱਡਾ ਦਰ ਹਰ ਸਤਿਗੁਰ ਆਪ ਜਣਾਏਦਾ, ਜਿਸ ਦੇ ਕੋਲੋਂ ਹਰਜੂ ਰਿਹਾ ਡਰ। ਪਾਤਸ਼ਾਹ ਦੇਖੋ ਕਿੰਨੀ ਨਿਮਰਤਾ ਚ ਆ ਗਈ ਕਿ ਭਗਤਾਂ ਕੋਲੋਂ ਮੈਂ ਡਰਦਾ। ਕਹਿੰਦੇ ਭਗਤੋ ਮੈਂ ਤੁਹਾਡੇ ਭਗਤ ਦੁਆਰ ਵਿੱਚ ਆ ਜਾਵਾਂ? ਤੇ ਭਗਤਾਂ ਨੂੰ ਆ ਕੇ ਪੁੱਛਦੇ ਪਾਤਸ਼ਾਹ, ਜਿਸ ਦੇ ਕੋਲੋਂ ਹਰਜੂ ਰਿਹਾ ਡਰ, ਨਿਉ ਨਿਉ ਆਪਣੀ ਭੁੱਲ ਬਖਸ਼ਾਇਂਦਾ। ਤੁਸੀਂ ਤਾਂ ਬਖਸ਼ਾਉਂਦੇ ਨਹੀਂ, ਉਹ ਤਾਂ ਬਖਸ਼ਾਉਂਦਾ। ਨਿਉ ਨਿਉ ਆਪਣੀ ਭੁੱਲ ਬਖਸ਼ਾਇਂਦਾ, ਮੈਂ ਤੁਹਾਡੇ ਅੰਦਰ ਗਿਆ ਵੜ, ਦੂਜੇ ਦਰ ਨਾ ਸੋਭਾ ਪਾਇਂਦਾ। ਤੁਹਾਡਾ ਪੱਲੂ ਲਿਆ ਫੜ, ਫੜਿਆ ਪੱਲੂ ਨਾ ਕੋਈ ਛਡਾਇਂਦਾ। ਪਾਤਸ਼ਾਹ ਨੇ ਕਹਿੰਦੇ ਮੈਂ ਤੁਹਾਡਾ ਪੱਲੂ ਫੜ ਲਿਆ, ਤੇ ਆਪਾਂ ਕਹੀਏ ਪਾਤਸ਼ਾਹ ਅਸੀਂ ਤੁਹਾਡਾ ਪੱਲੂ ਫੜ ਲਿਆ, ਇਹਨੂੰ ਇਹ ਛੁੱਟੇ ਨਾ ਸਾਡੇ ਹੱਥ ਵਿੱਚੋਂ। ਉੱਥੇ ਪਾਤਸ਼ਾਹ ਤੁਹਾਡਾ ਪੱਲੂ ਲਿਆ ਫੜ, ਫੜਿਆ ਪੱਲੂ ਨਾ ਕੋਈ ਛਡਾਇਂਦਾ, ਤੁਹਾਡੇ ਪਿੱਛੇ ਪਹਿਲੋਂ ਗਿਆ ਮਰ।
ਆਪਣਾ ਆਪ ਨੂੰ ਨੀਵਾਂ ਕਰ ਦਿੱਤਾ। ਪਾਤਸ਼ਾਹ ਕਹਿੰਦੇ ਨੇ, ਜਿਸ ਦੇ ਪਿੱਛੇ ਨਾਨਕ ਮੋਢੇ ਚੁੱਕੀ ਭੂਰੀ, ਲੋਕ ਮਤ ਫੇਰਾ ਪਾਈਆ, ਉਹ ਜਨ ਭਗਤ ਦੁਆਰੇ ਕਰੇ ਮਜ਼ਦੂਰੀ, ਆਪ ਆਪਣਾ ਮਾਨ ਗਵਾਈਆ। ਜਨ ਭਗਤ ਦੁਆਰੇ ਕੀ ਮਜ਼ਦੂਰੀ ਕੀਤੀ? ਪੰਜ ਟੋਕਰੇ ਆਪਣੇ ਸੀਸ ਤੇ ਰੱਖ ਕੇ ਭਗਤ ਦਵਾਰ ਦੀ ਗੇਟ ਵਿੱਚ ਪਾਏ। ਉਹ ਜਨ ਭਗਤ ਦੁਆਰੇ, ਜਿਸ ਦੇ ਪਿੱਛੇ ਨਾਨਕ ਮੋਢੇ ਚੁੱਕੀ ਭੂਰੀ, ਲੋਕ ਮਤ ਫੇਰਾ ਪਾਈਆ, ਉਹ ਜਨ ਭਗਤ ਦੁਆਰੇ ਕਰੇ ਮਜ਼ਦੂਰੀ, ਆਪ ਆਪਣਾ ਮਾਨ ਗਵਾਈਆ। ਤੁਹਾਡਾ ਪੱਲੂ ਲਿਆ ਫੜ ਫੜਿਆ, ਪੱਲੂ ਨਾ ਕੋਈ ਛਡਾਇਂਦਾ, ਤੁਹਾਡੇ ਪਿੱਛੇ ਪਹਿਲੋਂ ਗਿਆ ਮਰ, ਆਪਣਾ ਆਪ ਗਵਾਇਂਦਾ। ਉਹ ਕਹਿੰਦੇ ਸਤਿਗੁਰ ਬੜਾ ਛੋਟਾ ਹੈ, ਸਤਿਗੁਰ ਬੜਾ ਸੇਵਕ ਹੈ। ਇੱਥੇ ਦੇਖ ਲਓ, ਇਹ ਸ਼ਬਦ ਨੂੰ ਸੁਣ ਲਓ ਫਿਰ, ਉਹ ਤੁਹਾਡੇ ਪਿੱਛੇ ਤਾਂ ਉਹ ਸਭ ਕੁਝ ਉਹਨੇ ਕਰ ਦਿੱਤਾ। ਤੁਹਾਡੀ ਕਰਨੀ ਰਿਹਾ ਕਰ, ਕਰਤਾ ਕੀਮਤ ਆਪੇ ਪਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਆਪ ਮਿਲਾਏਂਦਾ। ਸਾਹਿਬ ਸੱਚੇ ਪਾਤਸ਼ਾਹ ਹੁਣ ਕੀ ਸੰਦੇਸ਼ ਦਿੰਦੇ ਹਨ, ਦੋ ਲਾਈਨਾਂ, ਕਿ ਤੁਹਾਨੂੰ ਸਭ ਕੁਝ ਕਹਿ ਦਿੱਤਾ ਕਿ ਤੁਹਾਡੇ ਪਿੱਛੇ ਮੈਂ ਸਭ ਕੁਝ ਕਰ ਦਿੱਤਾ, ਤੇ ਹੁਣ ਤੁਸੀਂ ਤਾਂ ਕੁਝ ਕਰੋ। ਪਾਤਸ਼ਾਹ ਕਹਿੰਦੇ ਹਨ, ਜੇ ਤੁਸੀਂ ਨਹੀਂ ਕਰ ਸਕਦੇ ਫਿਰ ਮੈਂ ਹੋਕਾ ਦਿੰਦਾ ਹਾਂ। ਆਓ ਜਿਸ ਲੈਣਾ ਲੈਣਾ ਦੇਵਨਹਾਰ ਪੁਰਖ ਆਇਆ। ਆਓ ਜਿਸ ਲੈਣਾ ਲੈਣਾ ਦੇਵਨਹਾਰ ਪੁਰਖ ਆਇਆ। ਆਓ ਜਿਸ ਮੰਨਣਾ ਕਹਿਣਾ, ਆਓ ਜਿਸ ਮੰਨਣਾ ਕਹਿਣਾ, ਇਹ ਧਿਆਨ ਨਾਲ, ਆਓ ਜਿਸ ਮੰਨਣਾ ਕਹਿਣਾ ਪਿਛਲਾ ਮੂਲ ਦੇ ਚੁਕਾਇਆ। ਆਓ ਜਿਸ ਭਾਣਾ ਸਹਿਣਾ ਗੁਰ ਗੋਬਿੰਦ ਅੰਗ ਦੇ ਲਗਾਇਆ। ਆਓ ਜਿਸ ਹਰ ਸੰਗਤ ਵਿੱਚ ਬਹਿਣਾ, ਆਓ ਆਓ ਜਿਸ ਹਰ ਸੰਗਤ ਵਿੱਚ ਬਹਿਣਾ ਸੱਚਖੰਡ ਦੁਆਰਾ ਦੇ ਦ੍ਰਿੜਾਇਆ। ਆਓ ਜਿਸ ਨਾਤਾ ਵੇਖਣਾ ਭਾਈ ਭੈਣਾ। ਚੌਵੀ ਚੇਤ ਨੇ ਵੀ ਕਿਹਾ ਹੈ ਕਿ ਤੁਹਾਡਾ ਪੁਰਖ ਅਕਾਲ, ਤੁਸੀਂ ਸਾਰੇ ਉਸਦੇ ਬੱਚੇ ਭਾਈ ਭੈਣਾਂ। ਆਓ ਜਿਸ ਨਾਤਾ ਵੇਖਣਾ ਭਾਈ ਭੈਣਾ, ਗੁਰਮੁਖ ਗੁਰਸਿੱਖ ਮੇਲ ਮਿਲਾਇਆ। ਆਓ ਜਿਨ੍ਹਾਂ ਸਾਚੇ ਸੱਜਣਾ ਮਿਲਣਾ ਸਹਿਣਾ, ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸਹਿਣਾ, ਸਤਿਗੁਰ ਫੇਰਾ ਪਾਇਆ। ਸੱਚੇ ਸੱਜਣ ਨੂੰ ਮਿਲੋ, ਉਸ ਆਪਣੇ ਸਹਿਣ ਨੂੰ ਸਤਿਗੁਰ ਫੇਰਾ ਪਾਇਆ। ਆਓ ਜਿਨ੍ਹਾਂ ਮਿਲਣਾ ਲਾੜੀ ਮੌਤ ਡੈਣਾ, ਲਾੜੀ ਮੌਤ ਡੈਣ ਨੂੰ ਜਿਸ ਨੂੰ ਮਿਲਣਾ ਹੈ, ਰਾਏ ਧਰਮ ਦੇ ਹੱਥ ਫੜਾਇਆ, ਰਾਏ ਧਰਮ ਦੇ ਹੱਥ ਫੜਾਇਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। ਦਿਆਲ ਕਾਲ ਕਾਲ ਦਿਆਲ, ਦਿਆਲ ਕਾਲ ਕਾਲ ਦਿਆਲ, ਆਪੇ ਵੇਖੇ ਹਰਜੂ ਮਹਾਕਾਲ। ਮਹਾਕਾਲ ਵੀ ਨੇੜੇ ਨਹੀਂ ਆਉਂਦੇ, ਆਪੇ ਵੇਖੇ ਹਰਜੂ ਮਹਾਕਾਲ, ਕਾਲ ਰਿਹਾ ਸਮਝਾਇਆ। ਤੇ ਤੁਹਾਨੂੰ ਸਭ ਕੁਝ ਸਮਝਾ ਰਿਹਾ ਹੈ ਉਹ ਪੂਰਨ ਪਰਮੇਸ਼ਵਰ। ਸਾਹਿਬ ਸੱਚੇ ਪਾਤਸ਼ਾਹ ਦੀ ਇਹ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇਹ ਫੇਰ ਉਹੀ ਗੱਲ ਆਉਂਦੀ ਹੈ। ਪਾਤਸ਼ਾਹ ਨੇ ਕੀਤੀ, ਆਓ ਜਿਸ ਨੇ ਸੰਗਤ 'ਚ ਬਹਿਣਾ ਹੈ, ਜਿਸ ਨੇ ਮੇਰਾ ਬਣਨਾ ਹੈ, ਆਓ। ਪਰ ਜਾਗੋ ਭਗਤੋ ਜਾਗੋ ਭਗਤੋ ਜਾਗ, ਇਹ ਵੀ ਨਾਲ ਹੀ ਇਸ ਨੂੰ ਯਾਦ ਰੱਖਣਾ ਹੈ। ਸਾਹਿਬ ਸੱਚੇ ਪਾਤਸ਼ਾਹ ਦਾ ਸੰਦੇਸ਼ ਹਰ ਬਾਣੀ ਪੜ੍ਹਦੇ ਹਾਂ, ਤੁਹਾਡੇ ਨਾਲ ਪਾਤਸ਼ਾਹ ਦਾ ਸੰਦੇਸ਼ ਸਾਂਝਾ ਕਰਦੇ ਹਾਂ। ਗਲਤੀ ਹੋ ਗਈ ਹੋਵੇ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹਾਂ ਤੁਹਾਡੇ ਪਾਸੋਂ।